ਕੰਗਣਾ ਦਾ ਵੀ ਬਿਆਨ ਆਉਂਦਾ ਜੀ ਇੱਕ, ਉਹ ਕਹਿੰਦੇ ਵੀ ਉਹ ਵੀ ਫਿਲਮ ਆ ਰਹੀ ਹੈ ਐਮਰਜੈਂਸੀ, ਉਹ ਕਿਸਾਨਾਂ ਨੂੰ ਮਾੜਾ ਕਹਿ ਰਹੀ ਹੈ, ਕਿਸਾਨਾਂ ਦੀ ਵਿਰੋਧੀ ਹੈ, ਉਹ ਕਹਿੰਦੀ ਅੰਦੋਲਨਾਂ ਦੇ ਵਿੱਚ ਰੇਪ ਹੁੰਦੇ ਨੇ।
ਏਜੰਡੇ ਤੇ ਗੱਲ ਕਰ, ਕੋਟੇ ਰੁਪਈਆਂ ਦੀ ਕੀ ਗੱਲ ਹੈ ਯਾਰ? ਇਹ ਕੀ ਗੱਲਾਂ ਨੇ? ਆਪਾਂ ਤੂੰ ਅਗਲੇ ਇਸ਼ੂ ਤੇ ਚੱਲ, ਅਗਲਾ ਸਵਾਲ।
ਇਹ ਸਰਕਾਰਾਂ ਕਰਦੀਆਂ ਕੀ?
ਇਹ ਜਿਹੜੀਆਂ ਜਥੇਬੰਦੀਆਂ ਨੇ ਅਲੱਗ-ਅਲੱਗ ਕਿਉਂ ਚੱਲ ਰਹੀਆਂ? ਜਿਵੇਂ ਗੈਰ ਰਾਜਨੀਤਿਕ ਜਥੇਬੰਦੀ ਹੈ, ਮੋਰਚਾ ਲੱਗਿਆ ਹੋਇਆ ਸ਼ੰਭੂ ਬਾਰਡਰ ਤੇ, ਕੇਂਦਰ ਖਿਲਾਫ ਲੱਗਿਆ ਹੋਇਆ, ਤੁਸੀਂ ਪੰਜਾਬ ਸਰਕਾਰ ਖਿਲਾਫ ਲਾਇਆ ਹੈ। ਇਕੱਠੇ ਹੋ ਕੇ ਕਿਉਂ ਨਹੀਂ ਚੱਲ ਰਹੇ? ਕਦੋਂ ਇਕੱਠੇ ਹੋਵੋਗੇ? ਠੀਕ ਹੈ, ਠੀਕ ਹੈ। ਪਾਣੀ ਗੰਦਾ ਆਉਂਦਾ ਯਾਰ, ਤੁਹਾਡੀ ਉਹ ਵੀ ਮੰਗ ਹੈ।
ਸਾਡੀ ਫਿਰ ਕੱਲਿਆਂ ਦੀ ਕਿਉਂ ਮੰਗ ਹੈ? ਤਾਂ ਤੁਹਾਡੀ ਵੀ ਮੰਗ ਹੈ ਬਈ। ਪਾਣੀ ਦੀ ਸਮੱਸਿਆ, ਜਿਹੜੀ ਪਾਣੀ ਦਾ ਇਸ਼ੂ ਹੈ, ਬਹੁਤ ਵੱਡਾ ਇਸ਼ੂ ਹੈ। ਪਾਣੀ ਦਾ ਇਸ਼ੂ ਇਹ ਨਹੀਂ ਹੈ ਵੀ ਪਾਣੀ ਮੁੱਕ ਗਿਆ, ਪਾਣੀ ਡੂੰਘਾ ਹੋ ਗਿਆ, ਪਾਣੀ ਜ਼ਹਿਰੀਲਾ ਵੀ ਹੋ ਗਿਆ, ਪਾਣੀ ਖਤਮ ਵੀ ਹੋ ਰਿਹਾ, ਪਾਣੀ ਹੜ੍ਹ ਵੀ ਮਾਰਦੇ ਨੇ, ਪਾਣੀ ਸਾਂਭਿਆ ਵੀ ਨਹੀਂ ਜਾਂਦਾ। ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਸਰਕਾਰਾਂ ਹੀ ਸਾਡੀਆਂ ਨੇ, ਕਿਉਂਕਿ ਜੇ ਨੀਤੀਆਂ ਉਹਨਾਂ ਦੀਆਂ ਕਾਰਪੋਰੇਟਰ ਨੇ ਲੈ ਕੇ ਆਉਣਗੇ ਤਾਂ ਉਹ ਸਾਡੇ ਪੱਖ ਦੀਆਂ ਨਹੀਂ, ਸਾਡੇ ਵਿਰੋਧ ਨੇ, ਸਾਡੇ ਕੋਲੋਂ ਅਨਾਜ ਖੋਹਦੀਆਂ ਨੇ, ਸਾਡੇ ਕੋਲੋਂ ਵਿੱਦਿਆ ਖੋਹਦੀਆਂ ਨੇ, ਸਾਡੇ ਕੋਲੋਂ ਸਿਹਤ ਸੇਵਾਵਾਂ ਖੋਹਦੀਆਂ ਨੇ ਤੇ ਸਾਡੀ ਧਰਤੀ ਖੋਹਦੀ ਹੈ, ਸਾਡਾ ਪਾਣੀ ਖੋਹ ਲਿਆ, ਸਾਡੇ ਵਾਤਾਵਰਨ ਖੋਹ ਲਿਆ। ਇਹ ਗੰਦਾ ਪਾਣੀ ਸਾਫ਼ ਕਰਕੇ ਵੇਚਿਆ ਕਰਨਗੀਆਂ ਕੰਪਨੀਆਂ, ਇਹ ਕਾਰਪੋਰੇਟਰਾਂ ਨੂੰ ਦੇਣ ਜਾ ਰਹੇ ਨੇ।
ਜਿਹੜਾ ਮੋਰਚਾ ਲੱਗਿਆ ਹੋਇਆ ਸ਼ੰਭੂ ਬਾਰਡਰ ਤੇ, ਉਹਨੂੰ ਤੁਸੀਂ ਫਿਰ ਸਹੀ ਨਹੀਂ ਮੰਨਦੇ?
ਅਸੀਂ ਕਿਉਂ ਕਹਾਂਗੇ ਗਲਤ ਹੈ ਯਾਰ? ਅਸੀਂ ਕਿਉਂ ਕਹਾਂਗੇ ਗਲਤ ਹੈ ਯਾਰ?
ਕਿਸਾਨ ਇਕੱਠੇ ਹੁੰਦੇ, ਮੋਹਾਲੀ ਰੋਕ ਲਿੱਤਾ ਜਾਂਦਾ ਹੈ। ਤੁਸੀਂ ਚੰਡੀਗੜ੍ਹ ਦੇ ਵਿੱਚ ਐਂਟਰ ਕਰਕੇ 34 ਸੈਕਟਰ ਦੇ ਵਿੱਚ ਬੈਠੇ ਹੋ, ਜਿੱਥੇ ਇੱਕ ਹਾਈ ਫਾਈ ਜਗ੍ਹਾ ਹੈ।
ਮਾੜੀ ਗੱਲ ਹੋਈ, ਮਾੜੀ ਗੱਲ ਹੋਈ। ਉਹ ਤੁਹਾਨੂੰ ਪਤਾ ਨਾ ਲੱਗਦਾ ਯਾਰ, ਤੁਸੀਂ ਮੀਡੀਆ ਵਾਲੇ ਹੋ, ਜੇ ਡਾਂਗੋ ਡਾਂਗੀ ਹੋ ਗਏ ਤਾਂ ਪਤਾ ਲੱਗ ਜਾਂਦਾ ਤੁਹਾਨੂੰ। ਸਿਰ ਪਾੜੇ ਦਾ ਤਾਂ ਤੁਹਾਨੂੰ ਮਿੰਟ 'ਚ ਪਤਾ ਲੱਗ ਜਾਂਦਾ, ਚਾਹੇ ਕਿਤੇ ਮਰਜ਼ੀ ਹੋਵੇ। ਕਹਿੰਦਾ ਮੋਦੀ ਸਰਕਾਰ ਕਹਿੰਦਾ ਮੈਂ ਸਾਰੀਆਂ ਫਸਲਾਂ ਤੇ ਐਮਐਸਪੀ ਦਿੰਨਾ, ਹਰਿਆਣੇ ਵਾਲਿਆਂ ਨੇ ਐਲਾਨ ਕਰਤਾ ਮੈਂ 42 ਰੁਪਏ ਐਮਐਸਪੀ ਦੇਵਾਂਗਾ।
ਪੱਕਾ ਮੋਰਚਾ ਵੀ ਲੱਗ ਸਕਦਾ ਹੈ ਜੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਮੋਰਚੇ ਨੂੰ ਤੁਸੀਂ ਕੱਚਾ ਮੰਨਦੇ?
ਲੋਕ ਏਕਤਾ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ Pendu TV। ਭਾਰਤੀ ਕਿਸਾਨ ਯੂਨੀਅਨ BKU ਏਕਤਾ ਉਗਰਾਹਾਂ ਤੇ ਪੰਜਾਬ ਮਜ਼ਦੂਰ ਯੂਨੀਅਨ ਵੱਲੋਂ ਜਿਹੜਾ ਮੋਰਚਾ ਲੱਗਿਆ ਗਿਆ ਹੈ, ਸਾਡੇ ਨਾਲ ਪ੍ਰਧਾਨ ਬੈਠੇ ਨੇ ਭਾਰਤੀ ਕਿਸਾਨ ਯੂਨੀਅਨ ਦੇ ਜੋਗਿੰਦਰ ਸਿੰਘ ਉਗਰਾਹਾਂ। ਗੱਲਬਾਤ ਕਰਾਂਗੇ, ਜਿਹੜਾ ਕੱਲ ਮੰਗ ਪੱਤਰ ਦਿੱਤਾ ਉਹਦੇ ਬਾਰੇ ਗੱਲਬਾਤ ਕਰਦੇ ਹਾਂ ਵੀ ਕਿੱਦਾਂ ਜਿਹੜਾ ਇਹ ਮੋਰਚਾ ਲੱਗਿਆ ਹੈ, ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਇਹ ਜਿਹੜਾ ਮੋਰਚਾ ਲੱਗਿਆ 5 ਦਿਨ ਦਾ, ਕਿਹੜੀਆਂ ਕਿਹੜੀਆਂ ਮੰਗਾਂ ਨੇ ਜੀ? ਜਿਹੜਾ ਮੰਗ ਪੱਤਰ ਦਿੱਤਾ ਹੈ, ਫਿਰ ਕੱਲ ਕੀ ਸਰਕਾਰ ਨਾਲ ਕੋਈ ਗੱਲਬਾਤ ਹੋਈ ਹੈ?
ਹਾਂ, ਮੰਗਾਂ ਦਾ ਚਾਰਟ ਬਹੁਤ ਵੱਡਾ, ਉਹ ਸਰਕਾਰ ਨੂੰ ਮੰਗ ਪੱਤਰ ਕੱਲ ਅਸੀਂ ਸੌਂਪ ਆਏ ਹਾਂ। ਉਹ ਸਾਡੇ ਦੋ ਹੀ ਕੰਮ ਸੀਗੇ, ਪਹਿਲਾਂ ਚੰਡੀਗੜ੍ਹ ਦੇ ਵਿੱਚ ਦਾਖਲ ਹੋ ਕੇ ਆਪਦਾ ਪੜਾਅ ਤੈਅ ਕਰਨਾ, ਉਹ ਜੱਦੋ-ਜਹਿਦ ਨਾਲ ਸਾਨੂੰ ਪੜਾਅ ਥਾਂ ਮਿਲ ਗਈ। ਥਾਂ ਤੋਂ ਬਾਅਦ ਸਾਡਾ ਵਿਧਾਨ ਸਭਾ ਵੱਲ ਮਾਰਚ ਕਰਨ ਦਾ ਸੀਗਾ, ਕਿਉਂਕਿ ਸੈਸ਼ਨ ਦੌਰਾਨ ਆਪਣਾ ਮੰਗ ਪੱਤਰ ਦੇਣਾ, ਉਹ ਵੀ ਅਸੀਂ ਕੱਲ ਮਾਰਚ ਕਰਕੇ ਮੰਗ ਪੱਤਰ ਉਹਨਾਂ ਨੂੰ ਖੇਤੀਬਾੜੀ ਮੰਤਰੀ ਨੂੰ ਦੇ ਦਿੱਤਾ। ਹੁਣ ਅਸੀਂ ਸੈਸ਼ਨ ਦੀ ਕਾਰਵਾਈ ਦੇਖ ਰਹੇ ਹਾਂ, ਅੱਜ ਦੀ ਕੱਲ ਦੀ ਕੀ ਹੁੰਦੀ ਹੈ। ਕੱਲ ਨੂੰ ਸ਼ਾਮ ਨੂੰ ਅਸੀਂ ਮੀਟਿੰਗ ਕਰਕੇ ਅਗਲੇ ਪ੍ਰੋਗਰਾਮ ਦਾ ਐਲਾਨ ਪਰਸੋਂ ਨੂੰ ਕਰਾਂਗੇ।
ਜਿਵੇਂ ਭਗਵੰਤ ਮਾਨ ਸਰਕਾਰ ਆਈ ਹੈ, ਬਦਲਾਅ ਆਇਆ, ਉਹ ਕਹਿੰਦੇ ਸੀਗੇ ਵੀ ਮੈਂ ਪੰਜ ਫਸਲਾਂ ਤੇ ਐਮਐਸਪੀ ਦਊਂਗਾ ਤੇ ਮੂੰਗੀ ਤੇ ਐਮਐਸਪੀ ਮਿਲ ਰਹੀ ਹੈ। ਤੁਹਾਡੀ ਉਹ ਵੀ ਮੰਗ ਹੈ ਵੀ ਪੰਜ ਫਸਲਾਂ ਤੇ ਐਮਐਸਪੀ ਦਿੱਤੀ ਜਾਵੇ, ਭਗਵੰਤ ਮਾਨ ਸਰਕਾਰ ਵੱਲੋਂ ਵਾਅਦੇ ਕੀਤੇ ਗਏ ਨੇ?
ਪਹਿਲੀ ਗੱਲ ਤਾਂ ਇਹ ਵੀ MSP ਦੇਣਾ, ਇਹਦੀ ਕੋਈ ਅਹਿਮੀਅਤ ਨਹੀਂ। MSP ਦੀ ਜਿਹੜੀ ਡੈਫੀਨੇਸ਼ਨ ਹੈ, ਸਿਰਫ ਜੇ MSP ਨੂੰ ਕਹਿਣਾ ਹੈ ਵੀ MSP ਦੇ ਨਾਲ ਸਰਕਾਰੀ ਖਰੀਦ ਤੇ ਜਨਤਕ ਵੰਡ ਪ੍ਰਣਾਲੀ ਵਾਲੀ ਗੱਲ ਨਾਲ ਜੁੜਦੀ ਹੈ, ਜਦੋਂ ਮੁਕੰਮਲ ਮੰਗ ਕੇ ਫਿਰ ਬਣਦੀ ਹੈ। ਇਹਦਾ ਮੋਦੀ ਸਰਕਾਰ ਕਹਿੰਦਾ ਮੈਂ ਸਾਰੀਆਂ ਫਸਲਾਂ ਤੇ MSP ਦਿੰਦਾ, ਹਰਿਆਣੇ ਵਾਲਿਆਂ ਨੇ ਐਲਾਨ ਕਰਤਾ ਮੈਂ 42 MSP ਦੇਵਾਂਗਾ। MSP ਦਾ ਐਲਾਨ ਵਿਧਾਨ ਸਭਾ ਚੋਂ ਕਰਨਾ, ਮੈਂ ਸਾਰੀਆਂ ਫਸਲਾਂ ਤੇ MSP ਦੇਵਾਂਗਾ, ਉਸ ਤੋਂ ਬਾਅਦ ਸਰਕਾਰੀ ਖਰੀਦ ਨਾ ਕੇ ਉਹਦੇ ਅਰਥ ਨਹੀਂ ਕੋਈ ਰਹਿੰਦੇ। ਜਿਵੇਂ ਹੁਣ ਇਹਨਾਂ ਨੇ ਮੂੰਗੀ ਤੇ MSP ਦਿੱਤੀ, ਮੱਕੀ ਤੇ MSP ਦਿੱਤੀ ਹੈ, ਕੌਣ ਜਾਂਦਾ? ਕਪਾਹ ਨਰਮੇ ਤੇ MSP ਦਿੱਤੀ ਹੋਈ ਹੈ। ਜੇ ਕਾਟਨ ਕਾਰਪੋਰੇਸ਼ਨ ਮਾਰਕੀਟ 'ਤੇ ਨਹੀਂ ਜਾਊਗੀ ਤਾਂ ਉਹਦਾ ਕੀ ਅਰਥ ਰਹਿ ਗਿਆ? ਯਾਨੀ ਜੇ ਸਰਕਾਰੀ ਖਰੀਦ ਨਹੀਂ ਹੁੰਦੀ ਤਾਂ MSP ਦੇ ਕੋਈ ਮਾਅਨੇ ਨਹੀਂ। ਜੇ ਸਰਕਾਰੀ ਖਰੀਦ ਹੈ ਤਾਂ ਸਰਕਾਰੀ ਅਨਾਜ ਭੰਡਾਰ ਹੈ, ਜੇ ਸਰਕਾਰੀ ਅਨਾਜ ਭੰਡਾਰ ਹੈ ਤਾਂ ਜਨਤਕ ਵੰਡ ਪ੍ਰਣਾਲੀ ਵੀ ਉੱਥੋਂ ਹੋਊਗੀ, PDS ਵੀ ਉੱਥੋਂ ਹੋਊਗੀ। ਇਸ ਕਰਕੇ ਇਹਦੇ ਅਰਥ ਪੂਰੇ ਤਾਂ ਬਣਦੇ ਨੇ MSP ਦੇਣ ਦਾ। ਉਹ ਇਹ ਸਟੇਟ ਸਬਜੈਕਟ ਹੈ, ਸੂਬਾ ਦੇ ਸਕਦਾ ਹੈ, ਸੂਬੇ ਦਾ ਅਖਤਿਆਰ ਖੇਤਰ ਚ ਆਉਂਦੀ ਹੈ। ਜੇ ਉਹਨਾਂ ਦੇ ਇਕਨੋਮੀ ਦਾ ਪ੍ਰਬੰਧ ਹੈ ਤਾਂ ਉਹ ਕਿਉਂ ਨਾ ਦੇਵੇ?
ਇਸ ਤੋਂ ਇਲਾਵਾ ਇੱਕ ਪਾਣੀ ਦੀ ਮੰਗ ਵੀ, ਪਾਣੀ ਜਿਹੜਾ ਪੱਧਰ ਆ ਨੀਚੇ ਨੀਚੇ ਹੁੰਦਾ ਜਾ ਰਿਹਾ ਮਾਲਵੇ ਇਲਾਕੇ ਦੇ ਵਿੱਚ, ਉੱਧਰਲੀ ਸਾਈਡ, ਬਠਿੰਡੇ ਵਾਲੀ ਸਾਈਡ ਤੇ ਹੋਰ ਪਾਣੀ ਗੰਧਲਾ ਆਉਂਦਾ ਯਾਰ, ਫੈਕਟਰੀਆਂ ਲੱਗੀਆਂ ਹੋਈਆਂ ਨੇ। ਤੁਹਾਡੀ ਉਹ ਵੀ ਮੰਗ ਹੈ ਵੀ ਜਿਹੜਾ ਪਾਣੀ ਆਪਣਾ ਜਿਹੜਾ ਹਵਾ ਹੈ ਸਾਫ਼ ਸੁਥਰੀ ਰਹੇ?
ਸਾਡੀ ਫਿਰ ਇਕੱਲਿਆਂ ਦੀ ਕਿਉਂ ਮੰਗ ਹੈ? ਤਾਂ ਤੁਹਾਡੀ ਵੀ ਮੰਗ ਹੈ ਬਈ। ਸਾਡੀ ਮੰਗ ਕਿਉਂ? ਨਲਕਾ ਪਾਣੀ ਗੰਦਾ ਹੋ ਗਿਆ, ਪਾਣੀ ਜ਼ਹਿਰੀਲਾ ਹੋ ਗਿਆ, ਤਾਂ ਇਸ ਧਰਤੀ ਤੇ ਵੱਸਦੇ ਕਿਹੜੇ ਲੋਕ ਨੇ ਜਿਨ੍ਹਾਂ ਦੀ ਇਹ ਮੰਗ ਨਹੀਂ? ਜਿਹੜੇ ਲੋਕ ਪਾਣੀ ਪੀਂਦੇ ਨੇ ਉਹਨਾਂ ਦੀ ਸਭ ਦੀ ਮੰਗ ਹੈ। ਕੌਣ ਜ਼ਹਿਰੀਲਾ ਪਾਣੀ ਪੀ ਕੇ ਰਾਜੀ ਹੈ? ਤੁਸੀਂ ਤੁਹਾਡੇ ਵੀ RO ਲੱਗਾ ਹੋਣਾ। ਇਸ ਕਰਕੇ ਫਿਲਟਰ ਵਾਲਾ ਪਾਣੀ ਹਰੇਕ ਹੀ ਪੀਂਦਾ। ਫਿਲਟਰ ਵਾਲਾ ਪਾਣੀ ਪੀਣੀ ਤਾਂ ਪਿਆ ਜੇ ਪਾਣੀ ਗੰਧਲਾ ਹੋਇਆ। ਪਹਿਲਾਂ ਵੀ ਖਾਲਾਂ ਦਾ ਪਾਣੀ ਪੀਂਦੇ, ਨਹਿਰਾਂ ਦਾ ਪਾਣੀ ਪੀਂਦੇ, ਖਾਲਾਂ ਦੇ ਵਿੱਚੋਂ ਖੜਾ ਪਾਣੀ ਪੀ ਲੈਂਦੇ, ਬਿਮਾਰ ਨਹੀਂ ਸੀ ਹੁੰਦੇ। ਇਸ ਕਰਕੇ ਪਾਣੀ ਦੀ ਸਮੱਸਿਆ, ਜਿਹੜੀ ਪਾਣੀ ਦਾ ਇਸ਼ੂ ਹੈ, ਬਹੁਤ ਵੱਡਾ ਇਸ਼ੂ ਹੈ। ਪਾਣੀ ਦਾ ਇਸ਼ੂ ਇਹ ਨਹੀਂ ਹੈ ਵੀ ਪਾਣੀ ਮੁੱਕ ਗਿਆ, ਪਾਣੀ ਡੂੰਘਾ ਹੋ ਗਿਆ, ਪਾਣੀ ਜ਼ਹਿਰੀਲਾ ਵੀ ਹੋ ਗਿਆ, ਪਾਣੀ ਖਤਮ ਵੀ ਹੋ ਰਿਹਾ, ਪਾਣੀ ਹੜ੍ਹ ਵੀ ਮਾਰਦੇ ਨੇ, ਪਾਣੀ ਸਾਂਭਿਆ ਵੀ ਨਹੀਂ ਜਾਂਦਾ। ਤੇ ਪਾਣੀ ਦੇ ਤਾਂ ਉੱਤੇ ਸੰਸਾਰ ਬੈਂਕ ਵੀ ਕਬਜ਼ਾ ਕਰਨ ਨੂੰ ਫਿਰਦਾ, ਵੱਡੇ ਕਾਰਪੋਰੇਟ ਕੰਪਨੀਆਂ ਤੇ ਕਬਜ਼ਾ ਕਰਨ ਨੂੰ ਫਿਰਦੀਆਂ ਨੇ ਵੀ ਪਾਣੀ ਵੇਚਣ ਵਾਲੀ ਚੀਜ਼ ਹੈ, ਇਹ ਮੁਫਤ ਨਹੀਂ ਦਿੱਤੀ ਜਾ ਸਕਦੀ। ਆ ਪਿਛਲੇ ਸਮੇਂ ਦੇ ਵਿੱਚ ਇਹਨਾਂ ਦੇ ਇੱਕ ਆਏ ਨੇ, ਇੱਕ ਪ੍ਰਪੋਜ਼ਲ ਹੀ ਆਈ ਹੈ ਪੰਜਾਬ ਹਿੰਦੁਸਤਾਨ ਸਰਕਾਰ ਦੀ ਕਿ ਵਾਟਰ ਐਕਟ ਬਣਨ ਜਾ ਰਿਹਾ ਹੈ, ਇਹ ਜਿਹੜਾ ਪਾਣੀ ਹੈ ਇਹ ਕਾਰਪੋਰੇਟਾਂ ਨੂੰ ਸਮਾਓ, ਇਹ ਗੰਦਾ ਪਾਣੀ ਸਾਫ਼ ਕਰਕੇ ਵੇਚਿਆ ਕਰਨਗੀਆਂ ਕੰਪਨੀਆਂ। ਇਹ ਕਾਰਪੋਰੇਟਾਂ ਨੂੰ ਦੇਣ ਜਾ ਰਹੇ ਨੇ। ਪਾਣੀ ਦੇ ਉੱਤੇ ਮੁਕੰਮਲ ਕਬਜ਼ਾ ਕਾਰਪੋਰੇਟ ਕਰਨ ਜਾ ਰਿਹਾ ਹੈ, ਕਿਉਂਕਿ ਜਿਹੜੀਆਂ ਪ੍ਰੋਫਿਟ ਵਾਲੀਆਂ, ਜਿਹੜੀਆਂ ਮਨੁੱਖਤਾ ਨੂੰ ਚਾਹੀਦੀਆਂ ਨੇ ਚੀਜ਼ਾਂ, ਜਿਵੇਂ ਅਨਾਜ ਹੈ, ਪਾਣੀ ਹੈ, ਬਿਜਲੀ ਹੈ, ਵਿੱਦਿਆ ਹੈ, ਸਿਹਤ ਸੇਵਾਵਾਂ ਨੇ, ਟਰਾਂਸਪੋਰਟ ਹੈ, ਇਹ ਸਾਰੀਆਂ ਜਿਹੜੀਆਂ ਪਬਲਿਕ ਸੈਕਟਰ ਨੇ, ਇਹਨਾਂ ਦੀ ਸਾਨੂੰ ਸਾਰਿਆਂ ਦੀ ਲੋੜ ਹੈ। ਇਹ ਸੇਵਾਵਾਂ ਨੇ, ਸੇਵਾਵਾਂ ਤੇ ਕਾਰਪੋਰੇਟ ਕਬਜ਼ਾ ਕਰਦਾ ਹੈ। ਕਬਜ਼ਾ ਕਰਕੇ ਸੇਵਾਵਾਂ ਆਪਦੇ ਤੌਰ ਤੇ ਆਪਦੇ ਰੇਟਾਂ ਨਾਲ ਵੇਚ ਕੇ ਆਪਦੇ ਮੁਨਾਫੇ ਵਧਾਉਣ ਦੀ ਕਾਰਪੋਰੇਟ ਦੀ ਇੱਛਾ ਹੈ। ਕਾਰਪੋਰੇਟ ਦੀ ਇੱਛਾ ਪੂਰੀ ਕਰਨ ਵਾਸਤੇ ਜਿਹੜੀਆਂ ਨੀਤੀਆਂ ਵਿਸ਼ਵ ਵਪਾਰ ਸੰਸਥਾ ਬਣਾਉਂਦੀ ਹੈ, ਵਿਸ਼ਵ ਵਪਾਰ ਸੰਸਥਾ ਦੀਆਂ ਨੀਤੀਆਂ ਨੂੰ ਜਿਹੜੀ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਹੈ ਉਹ ਲਾਗੂ ਕਰਦੀ ਹੈ। ਇਸ ਕਰਕੇ ਮੋਹਰ ਹੈ। ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਸਰਕਾਰਾਂ ਇਹ ਸਾਡੀਆਂ ਨੇ, ਕਿਉਂਕਿ ਜੇ ਨੀਤੀਆਂ ਉਹਨਾਂ ਦੀਆਂ ਕਾਰਪੋਰੇਟਾਂ ਦੇ ਲੈ ਕੇ ਆਉਣਗੇ ਤਾਂ ਉਹ ਸਾਡੇ ਪੱਖ ਦੀਆਂ ਨਹੀਂ, ਸਾਡੇ ਵਿਰੋਧ ਨੇ, ਸਾਡੇ ਕੋਲੋਂ ਅਨਾਜ ਖੋਹਦੀਆਂ ਨੇ, ਸਾਡੇ ਕੋਲੋਂ ਵਿੱਦਿਆ ਖੋਹਦੀਆਂ ਨੇ, ਸਾਡੇ ਕੋਲੋਂ ਸਿਹਤ ਸੇਵਾਵਾਂ ਖੋਹਦੀਆਂ ਨੇ ਤੇ ਸਾਡੀ ਧਰਤੀ ਖੋਹਦੀ ਹੈ, ਸਾਡਾ ਪਾਣੀ ਖੋਹ ਲਿਆ, ਸਾਡੇ ਵਾਤਾਵਰਨ ਖੋਹ ਲਿਆ।
ਤੇ ਜਿਹੜੀਆਂ ਜਥੇਬੰਦੀਆਂ ਨੇ ਅਲੱਗ-ਅਲੱਗ ਕਿਉਂ ਚੱਲ ਰਹੀਆਂ? ਜਿਵੇਂ ਗੈਰ ਰਾਜਨੀਤਿਕ ਜਥੇਬੰਦੀ ਹੈ, ਮੋਰਚਾ ਲੱਗਿਆ ਹੋਇਆ ਸ਼ੰਭੂ ਬਾਰਡਰ ਤੇ, ਤੇ ਤੁਸੀਂ ਉਰੇ ਚੰਡੀਗੜ੍ਹ 'ਚ ਮੋਰਚਾ ਲਾਇਆ ਹੋਇਆ, ਉਹ ਵੀ ਮੋਰਚਾ ਮੰਗਾਂ ਖਿਲਾਫ ਹੈ, ਉਸ ਕੇਂਦਰ ਖਿਲਾਫ ਲੱਗਿਆ ਹੋਇਆ, ਤੁਸੀਂ ਪੰਜਾਬ ਸਰਕਾਰ ਖਿਲਾਫ ਲਾਇਆ ਹੈ। ਇਕੱਠੇ ਹੋ ਕੇ ਕਿਉਂ ਨਹੀਂ ਚੱਲ ਰਹੇ? ਕਦੋਂ ਇਕੱਠੇ ਹੋਵੋਗੇ?
ਵਿਚਾਰਾਂ ਦੇ ਵਖਰੇਵੇਂ, ਸਮਾਜ ਦੇ ਵਖਰੇਵੇਂ, ਇਹ ਵਖਰੇਵੇਂ ਹੁੰਦੇ ਨੇ। ਇਹ ਵਖਰੇਵੇਂ ਹੋ ਕੇ ਇਕੱਠੇ, ਅੱਡ ਹੋ ਕੇ ਇਕੱਠੇ ਹੋਣਾ, ਇਕੱਠੇ ਚੱਲਣਾ ਲੋੜ ਹੈ। ਤੁਸੀਂ ਇਹ ਦੱਸੋ ਵੀ ਦਿੱਲੀ ਦਾ ਇੱਕ ਮੋਰਚਾ ਸੀ, ਉਹਦੇ 'ਚ ਆਪਾਂ ਸਾਰੇ ਇਕੱਠੇ ਸੀ।
ਇਕੱਠੇ ਸੀ, ਉਹੀ ਗੱਲ ਕਰਦੇ ਹਾਂ, ਪਹਿਲਾਂ ਇਕੱਠੇ ਸੀਗੇ, ਹੁਣ ਕਿਉਂ ਬਖਰੇਵੇਂ ਹੋ ਗਏ?
ਨਹੀਂ, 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 ਉਹਦੇ 'ਚ ਅਸੀਂ ਜਥੇਬੰਦੀਆਂ ਨਹੀਂ, ਤੁਸੀਂ ਵੀ ਸਾਰੇ ਵਿਦਿਆਰਥੀ ਵੀ, ਮਜ਼ਦੂਰ ਵੀ, ਸੰਤਾਂ ਵਾਲੇ ਵੀ, ਬਾਜ਼ਾਰ ਵਾਲੇ ਵੀ, ਚੰਡੀਗੜ੍ਹ ਵਾਲੇ ਵੀ, ਅਫਸਰਸ਼ਾਹੀ, ਬਿਊਰੋਕ੍ਰੇਸੀ ਵੀ, ਉਦੋਂ ਆਪਾਂ ਸਾਰੇ ਇਕੱਠੇ ਕਿਉਂ ਹੋ ਗਏ?
ਸਾਰੇ ਸੀਗੇ, ਹਾਂਜੀ।
ਕਿਉਂਕਿ ਆਪਣੇ ਸਮਝ ਆ ਗਿਆ ਵੀ ਮੁੱਦਾ ਆਪਣਾ ਸਾਰਿਆਂ ਦਾ ਸਾਂਝਾ ਹੈ। ਕਿਉਂਕਿ ਆਪਾਂ ਨੂੰ ਹੁਣ ਜੇ ਸਮਝ ਆ ਜਾਂਦੀ ਹੈ, ਫਿਰ ਆਪਾਂ ਸਾਰੇ ਇਕੱਠੇ ਹੋ ਜਾਵਾਂਗੇ। ਜਾਣੀ ਜ਼ਰੂਰਤ ਹੈ ਜਿਹੜੀ ਉਹ ਬੰਦਿਆਂ ਨੂੰ ਇਕੱਠੇ ਕਰਦੀ ਹੈ।
ਜਿਹੜਾ ਮੋਰਚਾ ਲੱਗਿਆ ਹੋਇਆ ਸ਼ੰਭੂ ਬਾਰਡਰ ਤੇ, ਉਹਨੂੰ ਤੁਸੀਂ ਫਿਰ ਸਹੀ ਨਹੀਂ ਮੰਨਦੇ?
ਅਸੀਂ ਕਿਉਂ ਕਹਾਂਗੇ ਗਲਤ ਹੈ ਯਾਰ? ਅਗਲਿਆਂ ਨੂੰ ਜਦੋਂ ਸਹੀ ਲੱਗਦਾ, ਅਸੀਂ ਕੌਣ ਹੁੰਦੇ ਉਹਨੂੰ ਗਲਤ ਕਹਿਣ ਵਾਲੇ? ਤੁਸੀਂ ਸਾਡੇ ਮੋਰਚੇ ਨੂੰ ਗਲਤ ਕਹੀ ਜਾਓ, ਤੁਹਾਨੂੰ ਲੱਗਦਾ ਹੋਊ, ਸਾਨੂੰ ਠੀਕ ਲੱਗਦਾ। ਇਹਦਾ ਕੀ ਅਰਥ ਹੈ? ਜੇ ਕਿਸੇ ਨੇ ਮੋਰਚਾ ਲਾਇਆ ਹੈ, ਅਸੀਂ ਕਿਉਂ ਕਹੀਏ ਵੀ ਉਹਨਾਂ ਦਾ ਗਲਤ ਹੈ? ਇਹ ਤਾਂ ਲੋਕ ਫੈਸਲਾ ਕਰਦੇ ਹੁੰਦੇ ਨੇ, ਤੁਸੀਂ ਕਹੀ ਜਾਓ ਗਲਤ, ਅਸੀਂ ਕਿਉਂ ਕਹਾਂਗੇ ਗਲਤ? ਸਾਡੇ ਸਾਥੀ ਰਹੇ ਹੋਏ ਆ, ਸਾਡੇ ਨਾਲ ਲੜੇ ਹੋਏ ਆ, ਕਿਸਾਨੀ ਮੁੱਦਿਆਂ ਤੇ ਲੜਦੇ ਨੇ, ਉਹ ਠੀਕ ਲੜਦੇ ਨੇ ਜਾਂ ਗਲਤ ਲੜਦੇ, ਲੜ ਤਾਂ ਰਹੇ ਨੇ ਨਾ, ਅਸੀਂ ਕਿਉਂ ਕਹਾਂਗੇ ਗਲਤ ਉਹਨਾਂ ਨੂੰ?
ਨਾ ਕਿਤੇ ਨਾ ਕਿਤੇ ਆਪਾਂ ਇਕੱਠੇ ਹੁੰਨੇ ਆ ਤੇ ਸਰਕਾਰ ਉੱਤੇ ਪ੍ਰੈਸ਼ਰ ਵੱਧ ਨਹੀਂ ਬਣਦਾ ਵੀ ਆਪਾਂ ਸਾਰੀਆਂ ਯੂਨੀਅਨਾਂ ਇਕੱਠੀਆਂ ਹੋ ਕੇ ਲੜਦੀਆਂ ਨੇ ਜਦੋਂ?
ਕਾਕਾ, ਲੋੜ ਪਈ ਹੋ ਜਾਂਗੇ ਇਕੱਠੇ। ਅਜੇ ਜਦੋਂ ਲੋੜ ਨਹੀਂ, ਜਦੋਂ ਅਸੀਂ ਅੱਡ ਅੱਡ ਚੱਲਦੇ ਹਾਂ, ਜਦੋਂ ਸਾਡੇ ਡਾਂਗਾਂ ਪੈਣ ਲੱਗਣਗੀਆਂ ਅਸੀਂ ਹੋ ਜਾਂਗੇ ਇਕੱਠੇ। ਜਦੋਂ ਸਾਡੀ ਰੋਟੀ ਚੁੱਲ੍ਹਿਆਂ 'ਤੇ ਚੱਕ ਲਈ, ਸਾਡੇ ਜਵਾਕਾਂ ਦੀ ਰੋਟੀ ਚੁੱਲ੍ਹਿਆਂ 'ਤੇ ਚੱਕਣ ਲੱਗੇ, ਉਦੋਂ ਇਕੱਠੇ ਹੋ ਜਾਂਗੇ। ਉਦੋਂ ਤੁਸੀਂ ਵੀ ਇਕੱਠੇ ਹੋ ਜਾਓ, ਅਸੀਂ ਸਾਰੇ ਇਕੱਠੇ ਹੁੰਦੇ ਆ। ਇਹ ਲੋੜਾਂ ਮੁਤਾਬਕ ਹੁੰਦੇ ਨੇ, ਹਰੇਕ ਇਸ਼ੂ ਤੇ ਇਕੱਠੇ ਨਹੀਂ ਹੁੰਦੇ। ਹੁਣ ਜੇ ਤੁਸੀਂ ਸਵਾਲ ਕਰਦੇ ਹੋ, ਤੁਸੀਂ ਕੱਲ੍ਹ ਵੀ ਸਵਾਲ ਕੀਤਾ ਵੀ ਰਾਜੇ ਹੋਣਾਂ ਨੇ ਸਟੇਜ ਅੱਡ ਅੱਡ ਲਾਈ ਹੈ, ਤੁਸੀਂ ਅੱਡ ਲਾ ਰੱਖੀ। ਹੁਣ ਭਲਾ ਇਹ ਅੱਡ ਤੇ ਇਹ ਕੀ ਰੌਲਾ? ਜੇ ਭਲਾ ਅਸੀਂ ਇਕੱਠੇ ਹੁੰਦੇ, ਅਸੀਂ ਤਾਂ ਕਹਿਣਾ ਜੀ ਮਾਰਚ ਕਰਨਾ, ਉਹ ਕਹਿੰਦੇ ਜੀ ਅਸੀਂ ਮਾਰਚ ਨਹੀਂ ਕਰਨਾ, ਸਾਡਾ ਰੌਲਾ ਸਟੇਜ ਤੇ ਪੈਂਦਾ। ਹੁਣ ਉਹਨਾਂ ਨੂੰ ਠੀਕ ਲੱਗਿਆ, ਉਹਨਾਂ ਨੇ ਉਹ ਕਰ ਲਿਆ, ਸਾਨੂੰ ਠੀਕ ਲੱਗਿਆ, ਅਸੀਂ ਆਹ ਕਰ ਲਿਆ, ਰੌਲਾ ਤਾਂ ਨਹੀਂ ਪਿਆ। ਇਸ ਕਰਕੇ ਵਿਚਾਰਾਂ ਦੇ ਤੇ ਰਾਹਾਂ ਦੇ ਫਰਕ ਹੁੰਦੇ ਆ। ਉੱਥੇ ਫਿਰ ਜੇ ਰੌਲਾ ਪੈਣ ਨਾਲੋਂ ਚੰਗੀ ਗੱਲ ਇਹ ਹੁੰਦੀ ਹੈ ਵੀ ਉਹਨਾਂ ਨੂੰ ਜੋ ਠੀਕ ਲੱਗਦਾ ਉਹ ਕਰਨ, ਸਾਨੂੰ ਜੋ ਠੀਕ ਲੱਗਦਾ ਅਸੀਂ।
ਤੇ ਚੰਡੀਗੜ੍ਹ ਦੇ ਵਿੱਚ ਜਦੋਂ ਕਿਸਾਨ ਇਕੱਠੇ ਹੁੰਦੇ ਨੇ, ਮੋਰਚਾ ਹੁੰਦਾ ਨਾ, ਮੋਰਚਾ ਲਾਉਂਦੇ ਨੇ, ਤਾਂ ਮੋਹਾਲੀ ਰੋਕ ਲਿੱਤਾ ਜਾਂਦਾ ਹੈ। ਤੁਸੀਂ ਮੋਹਾਲੀ ਰੋਕ ਲਿੱਤਾ ਜਾਂਦਾ ਹੈ, ਤੁਸੀਂ ਚੰਡੀਗੜ੍ਹ ਦੇ ਵਿੱਚ ਐਂਟਰ ਕਰਕੇ 34 ਸੈਕਟਰ ਦੇ ਵਿੱਚ ਬੈਠੇ ਹੋ, ਜਿੱਥੇ ਇੱਕ ਹਾਈ ਫਾਈ ਜਗ੍ਹਾ ਹੈ।
ਮਾੜੀ ਗੱਲ ਹੋਈ?
ਇਹੋ ਹੀ ਪੁੱਛਦਾ ਵੀ ਸਰ, ਪੁਲਿਸ ਨੇ ਰੋਕਿਆ ਨਹੀਂ ਹੈਗਾ ਜੀ?
ਨਾ, ਜੇ ਰੋਕ ਲੈਂਦੀ ਫਿਰ ਸਾਨੂੰ ਅਸੀਂ ਕੌਣ ਆਉਣ ਦਿੰਦਾ? ਸਾਡੇ ਮਾਰ ਮਾਰ ਡਾਂਗਾਂ ਸਾਨੂੰ ਪਿੰਡ ਆਉਣ ਨੂੰ ਪਿੰਡ ਭੇਜ ਦਿੰਦੇ ਸਾਨੂੰ ਇਹਨਾਂ ਨੇ। ਅਸੀਂ ਕਿਹਾ ਵੀ ਅਸੀਂ ਤਾਂ ਆਉਣਾ ਇੱਥੇ ਭਈ ਸਾਡਾ ਥਾਂ ਹੈ, ਉਧਰ ਬਹਿ ਜੀ, ਉਧਰ ਬਹਿ ਜੀ, ਉਧਰ ਬਹਿ ਜੀ, ਸਾਨੂੰ ਸੱਤ ਥਾਵਾਂ ਗਿਣਾਈਆਂ, ਸਾਨੂੰ ਆਹ ਫਿੱਟ ਲੱਗਿਆ ਇਹ ਲੈ।
ਨਹੀਂ, ਮਤਲਬ ਕੋਈ ਪ੍ਰੋਟੈਸਟ ਨਹੀਂ ਹੋਇਆ ਪੁਲਿਸ ਨਾਲ ਕੋਈ?
ਉਹ ਤੁਹਾਨੂੰ ਪਤਾ ਨਾ ਲੱਗਦਾ ਯਾਰ, ਤੁਸੀਂ ਮੀਡੀਆ ਵਾਲੇ ਹੋ, ਜੇ ਡਾਂਗੋ ਡਾਂਗੀ ਹੋ ਗਏ ਤਾਂ ਪਤਾ ਲੱਗ ਜਾਂਦਾ ਤੁਹਾਨੂੰ। ਸਿਰ ਪਾੜੇ ਦਾ ਤਾਂ ਤੁਹਾਨੂੰ ਮਿੰਟ 'ਚ ਪਤਾ ਲੱਗ ਜਾਂਦਾ, ਚਾਹੇ ਕਿਤੇ ਮਰਜ਼ੀ ਹੋਵੇ।
ਉਹਦਾ ਗੱਲ ਸਹੀ ਹੈ ਜੀ।
ਤੇ ਕੰਗਣਾ ਦਾ ਵੀ ਬਿਆਨ ਆਉਂਦਾ ਜੀ ਇੱਕ, ਉਹ ਕਹਿੰਦੇ ਵੀ ਉਹ ਵੀ ਫਿਲਮ ਆ ਰਹੀ ਹੈ ਐਮਰਜੈਂਸੀ, ਉਹ ਕਿਸਾਨਾਂ ਨੂੰ ਮਾੜਾ ਕਹਿ ਰਹੀ ਹੈ, ਕਿਸਾਨਾਂ ਦੀ ਵਿਰੋਧੀ ਆ, ਉਹ ਕਹਿੰਦੀ ਅੰਦੋਲਨਾਂ ਦੇ ਵਿੱਚ ਰੇਪ ਹੁੰਦੇ ਨੇ।
ਕਿਸੇ ਏਜੰਡੇ ਤੇ ਗੱਲ ਕਰ, ਖੋਟੇ ਰੁਪਈਆਂ ਦੀ ਕੀ ਗੱਲ ਹੈ ਯਾਰ, ਇਹ ਕੀ ਗੱਲਾਂ ਨੇ? ਆਪਾਂ ਤੂੰ ਅਗਲੇ ਇਸ਼ੂ ਤੇ ਚੱਲ, ਅਗਲਾ ਸਵਾਲ।
ਕੰਗਣਾ ਬਾਰੇ ਕੀ ਕਹੋਗੇ ਫਿਰ, ਮਤਲਬ ਉਹ ਫਿਲਮ?
ਕਹਿ ਗਿਆ ਵੀ ਖੋਟੇ ਇਸ਼ੇ ਦੀ ਗੱਲ ਨਹੀਂ ਕਰਦੇ ਹੁੰਦੇ, ਖੋਟੇ ਸਿੱਕੇ ਇਹੋ ਜਿਹੇ ਬਥੇਰੇ ਆਉਂਦੇ।
ਹੋਰ ਕੀ ਅਗਲਾ ਪਲਾਨ ਕੀ ਹੈ ਜੀ ਫਿਰ?
ਅਗਲਾ ਪਲਾਨ ਇਹ ਸੰਘਰਸ਼ ਚੱਲੂਗਾ, ਲਗਾਤਾਰ ਚੱਲੂਗਾ।
5 ਦਿਨ ਦੀ ਉਰੇ ਪਲੈਨਿੰਗ ਹੈ ਬਹਿਣ ਦੀ, ਪੱਕਾ ਮੋਰਚਾ ਵੀ ਲੱਗ ਸਕਦਾ ਹੈ ਜੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ?
ਮੋਰਚੇ ਨੂੰ ਤੁਸੀਂ ਕੱਚਾ ਮੰਨਦੇ ਹੋ?
ਨਹੀਂ, ਮਤਲਬ ਪੱਕਾ ਪੱਕੇ ਤੰਬੂ ਗੱਡ
ਜੀ ਪੱਕਾ ਚੱਲ ਸਕਦਾ ਹੈ। ਨਹੀਂ, ਇਹਦਾ ਸਵਾਲ ਬਣ ਗਿਆ ਵੀ ਅਸੀਂ ਕੁਝ ਹੋਰ ਕਰਨ ਜਾ ਰਹੇ ਹਾਂ। ਤੁਹਾਡੇ ਸਾਹਮਣੇ ਕੱਲ ਪਰਸੋਂ ਦਾ ਮੋਰਚਾ ਚੱਲਦਾ, ਇਹ ਪੱਕਾ ਨਾ ਬਣਿਆ?
ਨਹੀਂ, 5 ਦੀ ਪਲੈਨਿੰਗ ਹੈ, ਮਤਲਬ ਪਲੈਨਿੰਗ ਕਰਕੇ ਹਮਾਰੇ 5 ਦਿਨਾਂ ਦੀ, ਉਸ ਤੋਂ ਬਾਅਦ।
ਇਹ ਪੱਕਾ ਮੋਰਚਾ ਚੱਲ ਰਿਹਾ, 5 ਤੱਕ ਤਾਂ ਤੈਅ ਹੀ ਹੈ, ਉਦੋਂ ਕਹਾਂ ਦੇ।
ਬਹੁਤ ਧੰਨਵਾਦ ਜੀ।
ਧੰਨਵਾਦ।